ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਸੰਤ ਮਹੱਲਾ ਪੰਜਵਾ। ਤਿਸ ਤੂੰ ਸੇਵ ਜਿਨ ਤੂੰ ਕੀਆ,
ਤਿਸ ਤੂੰ ਸੇਵ ਜਿਨ ਤੂੰ ਕੀਆ, ਤਿਸ ਤੂੰ ਜਿਨ ਤੂੰ ਨਹੀਂ ਕਹਿਣਾ।
ਤਿਸ ਅਰਾਧ ਜਿਨ ਜੀਉ ਦੀਆ। ਤਿਸ ਕਾ ਚਾਕਰ ਹੋਹਿ ਫਿਰ ਡਾਨ ਨਾ ਲਾਗੈ,
ਫਿਰ ਡਾਨ ਨਾ ਲਾਗੈ।
ਤਿਸ ਕੀ ਕਰ ਪੋਤਦਾਰੀ ਫਿਰ ਦੂਖ ਨਾ ਲਾਗੈ। ਏਵਡ ਭਾਗ ਹੋਹਿ ਜਿਸ ਪ੍ਰਾਣੀ, ਸੋ ਪਾਏ ਇਹੋ ਪਦ ਨਿਰਬਾਣੀ। ਰਹਾਉ। ਦੂਜੀ ਸੇਵਾ ਜੀਵਨ ਬਿਰਥਾ, ਕਛੂ ਨਾ ਹੋਈ ਹੈ ਪੂਰਨ ਅਰਥਾ। ਮਾਨਸ ਸੇਵਾ ਖਰੇ ਦੁਹੇਲੀ, ਖਰੀ ਦੁਹੇਲੀ।
ਖਰੀ ਦੁਹੇਲੀ, ਦੁਹੇਲੀ ਔਂਕੜ ਲਾ ਕੇ।
ਮਾਨਸ ਸੇਵਾ ਖਰੀ ਦੁਹੇਲੀ, ਸਾਧ ਕੀ ਸੇਵਾ ਸਦਾ ਸੁਹੇਲੀ। ਜੇ ਲੋੜਹਿ ਸਦਾ ਸੁਖ ਭਾਈ, ਸਾਧੂ ਸੰਗਤ ਗੁਰਹਿ ਬਤਾਈ। ਊਹਾ ਜਪੀਐ ਕੇਵਲ ਨਾਮ, ਸਾਧੂ ਸੰਗਤ ਪਾਰਗ੍ਰਾਮ। ਸਗਲ ਤਤ ਮਹਿ ਤਤ ਗਿਆਨ, ਸਰਬ ਧਿਆਨ ਮਹਿ ਏਕ ਧਿਆਨ। ਹਰ ਕੀਰਤਨ ਮਹਿ ਊਤਮ ਧੁਨਾ, ਨਾਨਕ ਗੁਰ ਮਿਲ ਗਾਏ ਗੁਣਾ।
ਬਸੰਤ ਮਹੱਲਾ ਪੰਜਵਾ। ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ। ਜਿਸ ਅਰਾਧੇ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਸਭ ਕਿਛ ਲਹੈ। RAM RAM ਬੋਲ RAM RAM।
ਹਾਂਜੀ, ਰਾਮ ਰਾਮ ਬੋਲ, ਇੱਥੇ ਵਿਸਰਾਮ ਹੈ। ਰਾਮ ਰਾਮ
ਤਿਆਗਹੁ ਮਨ ਕੇ ਸਗਲ ਕਾਮ। ਰਹਾਉ।
ਤਿਆਗੋ ਪਦ ਤੇ ਵਿਸਰਾਮ ਹੈ।
ਜਿਸ ਕੇ ਧਾਰੇ ਧਰਨ ਆਕਾਸ, ਘਾਟ ਘਾਟ ਜਿਸ ਕਾ ਹੈ ਪਰਗਾਸ।
ਘਾਟ ਘਾਟ ਤੇ ਲਾ ਦੋ, ਘਾਟ ਘਾਟ ਜਿਸ ਕਾ ਹੈ ਪ੍ਰਗਾਸ।
ਘਾਟ ਘਾਟ ਜਿਸ ਕਾ ਹੈ ਪ੍ਰਗਾਸ। ਜਿਸ ਸਿਮਰਤ ਪਤਿਤ ਪੁਨੀਤ ਹੋਏ।
ਹਾਂਜੀ, ਜਿਸ ਸਿਮਰਤ ਇੱਥੇ ਵਿਸਰਾਮ ਲਾਉਣਾ ਹੈ। ਪਤਿਤ ਇੱਥੇ ਯਮਕ ਲਾ ਕੇ ਬੋਲਣਾ ਹੈ। ਪਤਿਤ ਪੁਨੀਤ ਹੋਏ।
ਅੰਤ ਕਾਲ ਫਿਰ ਫਿਰ ਨਾ ਰੋਏ। ਸਗਲ ਧਰਮ ਮਹਿ ਊਤਮ ਧਰਮ, ਕਰਮ ਕਰਤੂਤ ਕੈ ਉਪਰ ਕਰਮ। ਜਿਸ ਕੋ ਚਾਹੈ ਸੁਰ ਨਰ ਦੇਵ, ਸੰਤ ਸਭਾ ਕੀ ਲੱਗਹੁ ਸੇਵ। ਆਦਿ ਪੁਰਖ ਜਿਸ ਕੀਆ ਦਾਨ, ਤਿਸ ਕੋ ਮਿਲਿਆ ਹਰ ਨਿਧਾਨ। ਤਿਸ ਕੀ ਗਾਤ ਮਿਤ ਕਹੀ ਨ ਜਾਏ, ਨਾਨਕ ਜਨ ਹਰ ਹਰ ਧਿਆਏ।
ਨਾਨਕ ਪਦ ਤੇ ਵਿਸਰਾਮ ਲਾ ਦੇਣਾ। ਨਾਨਕ ਜਨ ਹਰ ਹਰ ਧਿਆਇ।
ਬਸੰਤ ਮਹੱਲਾ ਪੰਜਵਾ। ਮਨ ਤਨ ਭੀਤਰ ਲਾਗੀ ਪਿਆਸ, ਗੁਰ ਦਇਆਲ ਪੂਰੀ ਮੇਰੀ ਆਸ। ਕੇਲ ਵਿਖ ਕਾਟੇ ਸਾਧ ਸੰਗ, ਨਾਮ ਜਪਿਓ ਹਰ ਨਾਮ ਰੰਗ। ਗੁਰ ਪ੍ਰਸਾਦ ਬਸੰਤ ਬਨਾ, ਚਰਨ ਕਮਲ ਹਿਰਦੈ ਉਰ ਧਾਰੇ। ਸਦਾ ਸਦਾ ਹਰ ਜਸ ਸੁਨਾ। ਰਹਾਉ। ਸਮਰੱਥ ਸੁਆਮੀ ਕਾਰਨ ਕਰਨ, ਮੋਹ ਅਨਾਥ ਪ੍ਰਭ ਤੇਰੀ ਸਰਣ। ਜੀ ਜੰਤ ਤੇਰੇ ਆਧਾਰ, ਕਰ ਕਿਰਪਾ ਪ੍ਰਭ ਲੇਹ ਨਿਸਤਾਰ।
ਹਾਂਜੀ, ਕਰ ਕਿਰਪਾ ਇੱਥੇ ਵਿਸਰਾਮ ਲਾਉਣਾ। ਪ੍ਰਭ ਲੇਹ ਨਿਸਤਾਰ।
ਭਵ ਖੰਡਨ ਦੁਖ ਨਾਸ ਦੇਵ, ਸੁਰ ਨਰ ਮੁਨ ਜਨ ਤਾ ਕੀ ਸੇਵ। ਧਰਨ ਆਕਾਸ ਜਾ ਕੀ ਕਲਾ ਮਾਹਿ, ਤੇਰਾ ਦੀਆ ਸਭ ਜੰਤ ਖਾਹਿ। ਅੰਤਰ ਜਾਮੀ ਪ੍ਰਭ ਦਇਆਲ, ਆਪਣੇ ਦਾਸ ਕਉ ਨਦਰ ਨਿਹਾਲ। ਕਰ ਕਿਰਪਾ ਮੋਹਿ ਦੇਹੁ ਦਾਨ, ਜਪ ਜੀਵੈ ਨਾਨਕ ਤੇਰੋ ਨਾਮ।
ਜਪ ਜੀਵੈ ਨਾਨਕ ਤੇਰੋ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।